ਹਵਾ ਦੇ ਵਿੱਚ ਉੱਡਣ ਵਾਲੀ ਕਾਰ ਬਣਾਤੀ ਹੈ ਜੀ ਅਮਰੀਕਾ ਦੀ ਇੱਕ ਕੰਪਨੀ ਨੇ, ਜਿਸ ਦਾ ਨਾਮ ਹੈਗਾ ਆ ਅਲੀਫ। ਤੇ ਇਹ ਕੋਈ AI ਦੇ ਨਾਲ ਬਣਾਈ ਹੋਈ ਵੀਡੀਓ ਨਹੀਂ ਹੈਗੀ ਜਿਹੜੀ ਤੁਸੀਂ ਦੇਖ ਰਹੇ ਹੋ, ਨਾ ਹੀ ਇਹ ਕਿਸੇ ਫਿਲਮ ਦਾ ਸੀਨ ਆ। ਇਹ ਅਸਲ ਦੇ ਵਿੱਚ ਓਰੀਜਨਲੀ ਇੱਕ ਟ੍ਰਾਇਲ ਕੀਤਾ ਗਿਆ ਆ ਇਸ ਗੱਡੀ ਦੇ ਉੱਪਰ ਉਸ ਕੰਪਨੀ ਵੱਲੋਂ, ਤੇ ਉਹਨਾਂ ਨੇ ਇਹ ਵੀਡੀਓ ਜਿਹੜੀ ਆ ਰਿਲੀਜ਼ ਕੀਤੀ ਆ। ਤੇ ਉਹਨਾਂ ਦੀ ਵੈਬਸਾਈਟ ਦੇ ਉੱਪਰ ਜਾ ਕੇ ਤੁਸੀਂ ਇਸ ਗੱਡੀ ਦੀ ਪ੍ਰੀ ਬੁਕਿੰਗ ਵੀ ਕਰਵਾ ਸਕਦੇ ਹੋ। ਇਹ ਸਾਰੀਆਂ ਕੰਟਰੀਆਂ ਦੇ ਵਿੱਚ ਕਾਰ ਜਿਹੜੀ ਆ ਉਹ ਅਵੇਲੇਬਲ ਹੋਵੇਗੀ। ਤੇ ਇਹਨਾਂ ਨੇ ਜਿਹੜੀ ਕਿ $300 ਫੀਸ ਰੱਖੀ ਹੋਈ ਆ ਪ੍ਰੀ ਆਰਡਰ ਦੀ, ਤੇ ਜੇਕਰ ਤੁਸੀਂ ਪਹਿਲ ਦੇ ਆਧਾਰ ਤੇ ਲੈਣਾ ਚਾਹੁੰਦੇ ਹੋ ਤੇ ਤੁਹਾਨੂੰ $1500 ਜਿਹੜੀ ਆ ਉਹ ਫੀਸ ਦੇਣੀ ਪਵੇਗੀ। 2015 ਤੋਂ ਇਸ ਪ੍ਰੋਜੈਕਟ ਦੇ ਉੱਪਰ ਇਸ ਕੰਪਨੀ ਨੇ ਕੰਮ ਕਰਨਾ ਸ਼ੁਰੂ ਕੀਤਾ ਤੇ ਇਹ ਚਾਰ ਲੋਕ ਸੀਗੇ ਇਸ ਕੰਪਨੀ ਦੀ ਸ਼ੁਰੂਆਤ ਕਰਨ ਵਾਲੇ, ਕਾਰ ਦੇ ਉੱਪਰ ਕੰਮ ਕਰਨ ਵਾਲੇ। ਪਹਿਲਾਂ ਉਹਨਾਂ ਨੇ ਡਿਜ਼ਾਈਨ ਬਣਾਇਆ, ਫਿਰ ਪੂਰੀ ਦੁਨੀਆ ਤੋਂ ਜਿਹੜੇ ਇੰਜੀਨੀਅਰ ਆ ਉਹ ਯੰਗ ਇੰਜੀਨੀਅਰ ਇਹਨਾਂ ਦੇ ਕੋਲੇ ਆਉਂਦੇ ਗਏ ਤੇ ਆਈਡੀਆ ਇਹਨਾਂ ਦੇ ਨਾਲ ਸ਼ੇਅਰ ਕਰਦੇ ਗਏ, ਤੇ ਇਹਨਾਂ ਨੇ ਆਪਣਾ ਜਿਹੜਾ ਆ ਸੁਪਨਾ ਉਹ ਤੁਸੀਂ ਦੇਖ ਸਕਦੇ ਹੋ 2015 ਦੇ ਲੱਗੇ ਸੀ, 10 ਸਾਲਾਂ ਬਾਅਦ ਜਿਹੜਾ ਸੁਪਨਾ ਆ ਉਹ ਸਾਕਾਰ ਕਰ ਲਿਆ। ਇਸ ਕਰਕੇ ਕਹਿੰਦੇ ਆ ਵੀ ਸੁਪਨੇ ਦੇਖਣੇ ਚਾਹੀਦੇ ਆ। ਜਿਹੜੀ ਚੀਜ਼ ਇਨਸਾਨ ਦੇ ਦਿਮਾਗ ਦੇ ਵਿੱਚ ਆ ਗਈ ਆ ਉਹ ਚੀਜ਼ ਸੰਭਵ ਆ। ਜੇਕਰ ਇਨਸਾਨ ਕੋਸ਼ਿਸ਼ ਕਰੇਗਾ ਤਾਂ ਉਸ ਚੀਜ਼ ਦੇ ਵਿੱਚ ਜ਼ਰੂਰ ਸਫਲਤਾ ਹਾਸਲ ਕਰੇਗਾ। ਜਿਵੇਂ ਇਹਨਾਂ ਚਾਰਾਂ ਜਾਣਿਆਂ ਨੇ ਸਿੱਧ ਕਰਤਾ ਆ ਕਿ ਉੱਡਣ ਵਾਲੀ ਕਾਰ ਦੀ ਜੇਕਰ ਗੱਲ ਹੋਈ ਸੀ, ਲੋਕਾਂ ਦੇ ਮਨ ਦੇ ਵਿੱਚ ਖਿਆਲ ਆਇਆ ਸੀ ਜਾਂ ਇਹਨਾਂ ਦੇ ਦਿਮਾਗ ਦੇ ਵਿੱਚ ਆਈਡੀਆ ਆਇਆ ਸੀ, ਤਾਂ ਇਹਨਾਂ ਨੇ ਉਸ ਦੇ ਉੱਪਰ ਕੰਮ ਕੀਤਾ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਤੁਸੀਂ ਕੀ ਸੋਚਦੇ ਹੋ ਆਉਣ ਵਾਲੇ ਟਾਈਮ ਦੇ ਵਿੱਚ ਉੱਡਣ ਵਾਲੀਆਂ ਕਾਰਾਂ ਬਾਰੇ, ਵੀ ਇਹਨਾਂ ਦੇ ਵੀ ਕਿਵੇਂ ਸਿਸਟਮ ਸਾਰਾ ਕੁਝ ਮੈਨੇਜ ਹੋਵੇਗਾ? ਇਹ ਸਾਰਾ ਕੁਝ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਣਗੇ। ਕੀ ਸਰਕਾਰਾਂ ਉੱਡਣ ਵਾਲੀ ਕਾਰ ਨੂੰ ਮਨਜ਼ੂਰੀ ਦੇਣਗੀਆਂ? ਜੇਕਰ ਆਪਾਂ ਗੱਲ ਕਰੀਏ ਡਰੋਨਾਂ ਦੀ, ਤਾਂ ਡਰੋਨ ਵੀ ਕੁਝ ਏਰੀਏ ਇਦਾਂ ਦੇ ਆ ਜਿੱਥੇ ਅਲਾਊਡ ਨਹੀਂ ਹੈਗੇ, ਕੁਝ ਕੁ ਏਰੀਆ ਦੇ ਵਿੱਚ ਡਰੋਨ ਜਿਹੜੇ ਆ ਉਹ ਅਲਾਊਡ ਆ। ਤੇ ਬਾਕੀ ਆਪਣੇ ਵਿਚਾਰ ਜ਼ਰੂਰ ਦਿਓ। ਇਹ ਤੁਸੀਂ ਡਾਇਰੈਕਟ ਇਹਨਾਂ ਦੀ ਵੈਬਸਾਈਟ ਦੇ ਉੱਪਰ ਜਾ ਕੇ ਵੀ ਸਾਰੀ ਇਨਕੁਆਇਰੀ ਕਰ ਸਕਦੇ ਹੋ, ਜਿਹੜੀਆਂ ਵੀਡੀਓ ਇਹਨਾਂ ਨੇ ਰਿਲੀਜ਼ ਕੀਤੀਆਂ ਨੇ। ਬਹੁਤ ਬਹੁਤ ਸ਼ੁਕਰੀਆ।